ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਤੇ ਅੱਜ ਆਪਾਂ ਫੇਰ ਤੁਹਾਡੇ ਲਈ ਬਹੁਤ ਹੀ ਡਿਫਰੈਂਟ ਜਿਹੇ ਸੂਟ ਲੈ ਕੇ ਆਏ ਹੈਗੇ ਆ। ਸੋ ਇਹ ਸੈਮੀ ਫਾਰਮਲ ਵੀ ਕਹਿ ਸਕਦੇ ਹੋ ਜੀ, ਫਾਰਮਲ ਵੀ ਕਹਿ ਸਕਦੇ ਹੋ। ਸੋ ਸਾਰਿਆਂ ਦਾ ਆਪਣਾ ਆਪਣਾ ਹੁੰਦਾ ਹੈ ਕਿ ਅਸੀਂ ਵੈਡਿੰਗ ਤੇ ਕਿਸ ਤਰ੍ਹਾਂ ਦੇ ਸੂਟਸ ਆ ਜਿਹੜੇ ਵੀਅਰ ਕਰਨੇ ਆ। ਸੋ ਕਈ ਹਲਕੇ, ਥੋੜ੍ਹੇ ਹਲਕੇ ਪਾ ਕੇ ਖੁਸ਼ ਹੁੰਦੇ ਆ, ਕਈ ਥੋੜ੍ਹੇ ਜਿਹੇ ਹੈਵੀ ਬਣਾਉਂਦੇ ਹੈਗੇ ਆ। ਸੋ ਆਪਾਂ ਉਸ ਤਰ੍ਹਾਂ ਦਾ ਜਿਵੇਂ ਇਹ ਕੰਸੈਪਟ ਲੈ ਕੇ ਆਏ ਹੈਗੇ ਆ। ਇਸ ਤਰ੍ਹਾਂ ਘੇਰੇ ਦੀ ਐਮਬ੍ਰੋਇਡਰੀ ਹੈ। ਸੋ ਬਾਦਲਾ ਵਰਕ ਦੇ ਵਿੱਚ ਬਹੁਤ ਹੀ ਸੋਹਣਾ ਕਲਰ ਕੰਬੀਨੇਸ਼ਨ ਹੈ ਔਰ ਯੋਕ ਵਰਕ ਦਿੱਤਾ ਹੋਇਆ, ਇਹ ਦੇਖ ਸਕਦੇ ਹੋ ਤੁਸੀਂ। ਇਹਦੀਆਂ ਆਪਾਂ ਥੋੜ੍ਹੀਆਂ ਜਿਹੀਆਂ ਬਾਜੂ ਹੈਗੀਆਂ ਇਸ ਤਰ੍ਹਾਂ ਦੀਆਂ ਹੈਗੀਆਂ ਔਰ ਇਹਦੇ ਵਿੱਚ ਥੋੜ੍ਹਾ ਜਿਹਾ ਜਿਵੇਂ ਟੱਚ ਦਿੱਤਾ ਹੋਇਆ ਜੀ ਕਲਰਸ ਦਾ। ਸੋ ਬਹੁਤ ਹੀ ਪਿਆਰਾ ਇਹ ਸੂਟ ਹੈ। ਇਸ ਤਰ੍ਹਾਂ ਉੱਪਰ ਯੋਕ ਬਣਿਆ ਹੋਇਆ, ਉੱਪਰ ਬੂਟੀ ਬਣੀ ਹੋਈ ਹੈ ਔਰ ਨੀਚੇ ਵੀ ਇਹਦੇ ਘੇਰੇ ਤੇ ਇਸ ਤਰ੍ਹਾਂ ਐਮਬ੍ਰੋਇਡਰੀ ਹੈ ਔਰ ਬੈਕ ਤੇ ਆਪਣੇ ਸਾਰੇ ਘੇਰੇ ਦੇ ਉੱਪਰ ਬੂਟੀ ਔਰ ਇਸ ਤਰ੍ਹਾਂ ਬੈਕ ਤੇ ਦਿੱਤਾ ਹੋਇਆ। ਸੋ ਇਸ ਤਰ੍ਹਾਂ ਫਰੰਟ ਇਹਦਾ ਫੁੱਲ ਹੈਵੀ ਹੈਗਾ ਜੀ। ਸੋ ਪਲਾਜ਼ੋ ਤੇ ਇਸ ਤਰ੍ਹਾਂ ਦਾ ਬਾਰਡਰ ਦਿੱਤਾ ਹੋਇਆ ਔਰ ਔਰਗੈਂਜ਼ਾ ਦਾ ਦੁਪੱਟਾ ਹੈ ਜੀ। ਜਿੰਨੇ ਤਿੰਨ ਕਲਰ ਹੈਗੇ ਆ ਜਿਹੜੇ ਵਰਕ ਦੇ ਵਿੱਚ ਹੈ, ਸੋ ਆਪਾਂ ਤਿੰਨੋਂ ਕਲਰ ਹੈ ਜਿਹੜਾ ਦੁਪੱਟੇ ਦੇ ਵਿੱਚ ਕਰਕੇ ਔਰ ਇਹਨੂੰ ਬਹੁਤ ਹੀ ਪਿਆਰੀ ਚੰਪਾ ਦੇ ਕੇ ਫਿਨਿਸ਼ ਕੀਤਾ ਹੋਇਆ। ਸੋ ਪਿਓਰ ਔਰਗੈਂਜ਼ਾ ਦਾ ਦੁਪੱਟਾ ਜੀ। ਦੁਪੱਟੇ ਆਪਾਂ ਸਾਰੇ ਹੀ ਪਿਓਰ ਦੇ ਕਰਦੇ ਹੈਗੇ ਆ। ਸੋ ਕਈ ਵਾਰੀ ਕਸਟਮਰ ਪੁੱਛਦਾ ਹੈਗਾ ਕਿ ਤੁਸੀਂ ਦੁਪੱਟਾ ਸੈਮੀ ਦਾ ਲਗਾਇਆ। ਕਈ ਵਾਰੀ ਕੀ ਹੁੰਦਾ ਕਿ ਚਨੌਨ ਦਾ ਜਦੋਂ ਆਪਾਂ ਫਰੇਮ ਦੇ ਵਿੱਚ ਲਾਉਣੇ ਹੈਗੇ ਆ ਪੂਰੇ ਟਾਈਟ ਕਰਕੇ, ਸੋ ਉਹਦੇ ਰਿੰਕਲਸ ਆ ਜਿਹੜੇ ਥੋੜ੍ਹੇ ਜਿਹੇ ਫਰੀ ਹੋ ਜਾਂਦੇ ਆ। ਸੋ ਉਹਦੇ ਕਰਕੇ ਸਾਰਿਆਂ ਨੂੰ ਲੱਗਦਾ ਕਿ ਸ਼ਾਇਦ ਸੈਮੀ ਦਾ ਦੁਪੱਟਾ। ਇਸ ਤਰ੍ਹਾਂ ਨਹੀਂ ਹੁੰਦਾ ਜੀ। ਜਦੋਂ ਇਹ ਚਨੌਨ ਦੇ ਦੁਪੱਟਿਆਂ ਨੂੰ ਆਪਾਂ ਫਰੇਮ 'ਤੇ ਲਗਾਉਂਦੇ ਆ, ਸੋ ਇਸ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਹੈ। ਇਹ ਹੈਗਾ ਜੀ ਪੀਕੌਕ ਸ਼ੇਡ ਇਸ ਤਰ੍ਹਾਂ ਔਰ ਇਸ ਤਰ੍ਹਾਂ ਗਲੇ ਤੇ ਵਰਕ ਹੋਇਆ ਹੋਇਆ ਜੀ। ਸੋ ਇਹਨਾਂ ਦੀ ਲੈਂਥ ਕਾਫੀ ਹੈਗੀ ਆ। ਸੋ ਇਹ ਬਾਜੂ ਤੇ ਵਰਕ ਹੈ ਜੀ, ਬਹੁਤ ਹੀ ਪਿਆਰਾ ਜਿਹਾ ਵਰਕ ਹੈ। ਇਹਦੇ ਵਿੱਚ ਕੀ ਹੈਗਾ ਕਿ Hand Work ਕਾਫੀ ਦਿੱਤਾ ਹੋਇਆ ਜੀ। ਸੋ ਫਿਰ ਉਸ ਤਰ੍ਹਾਂ ਹੀ ਜਿਹੜਾ ਇਹ ਦੇਖ ਸਕਦੇ ਹੋ ਤੁਸੀਂ, ਸਾਰਿਆਂ ਨੂੰ ਇਹ ਹੋ ਜਾਂਦਾ ਕਿ ਵੀ ਇੱਕ ਕੋਸਟਲੀ, ਫਿਰ ਉਸੇ ਤਰ੍ਹਾਂ ਕੋਸਟਲੀ ਹੋ ਜਾਂਦਾ ਜੀ। ਇਹ ਦੇਖੋ ਤੁਸੀਂ, ਪੌਂਚੇ ਤੇ ਵੀ ਇਹਦੇ ਵਰਕ ਕੀਤਾ ਹੋਇਆ ਜੀ ਸਲਵਾਰ ਦੇ ਅਕੋਰਡਿੰਗ ਜੀ। ਸੋ ਇਹਦੇ ਦੁਪੱਟੇ ਤੇ ਵੀ ਵਰਕ ਹੈ, ਫੋਰ ਸਾਈਡ ਇਸ ਤਰ੍ਹਾਂ ਕੱਟ ਵਰਕ ਹੈ ਜੀ ਔਰ ਵਿੱਚ ਇਸ ਤਰ੍ਹਾਂ ਬੂਟੀ ਹੈਗੀ ਹੈ।
ਸੋ ਬਹੁਤ ਹੀ ਪਿਆਰਾ ਇਹ ਸੂਟ ਬਣਦਾ ਹੈਗਾ। ਸੋ ਬਹੁਤ ਹੀ ਡਿਫਰੈਂਟ ਜਿਹਾ ਸ਼ੇਡ ਹੈ ਜੀ, ਥੋੜ੍ਹਾ ਜਿਹਾ ਪੀਕੌਕ ਟੋਨ ਦੇ ਵਿੱਚ ਹੈ, ਥੋੜ੍ਹਾ ਜਿਹਾ ਡਲ ਆ ਰਿਹਾ ਹੈਗਾ ਇਹਦੇ ਵਿੱਚ ਵੀਡੀਓ ਦੇ ਵਿੱਚ। ਕਾਫੀ ਕਲਰ ਆ ਜਿਹੜੇ ਵੀਡੀਓ ਦੇ ਵਿੱਚ ਚੇਂਜ ਹੋ ਜਾਂਦੇ ਆ। ਸੋ ਨੈਕਸਟ ਹੈਗਾ ਜੀ ਯੈਲੋ ਕਲਰ Ari Work ਦੇ ਵਿੱਚ। ਸੋ ਇਹ ਵੀ ਬਹੁਤ ਹੀ ਡਿਫਰੈਂਟ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਬਰੀਕ ਵਰਕ ਬਣਿਆ ਹੋਇਆ ਔਰ ਇਸ ਤਰ੍ਹਾਂ ਇਹ ਜਿਹੜਾ ਗਲੇ ਤੇ ਦਿੱਤਾ ਹੋਇਆ, ਇਸ ਤਰ੍ਹਾਂ ਬਾਜੂ ਹੈ ਜੀ ਇਹਦੇ, ਬਹੁਤ ਹੀ ਸੋਹਣੇ ਬਾਜੂ ਬਣੇ ਹੋਏ ਆ ਡਿਫਰੈਂਟ ਟਾਈਪਸ ਦੇ। ਸੋ ਇਹਦੇ ਆਪਾਂ ਜਿਵੇਂ ਸਲਵਾਰ ਨੂੰ ਇਸ ਤਰ੍ਹਾਂ ਕੀਤਾ ਹੋਇਆ ਔਰ ਇਹਦਾ ਦੁਪੱਟਾ ਜਿਹੜਾ ਹੈਵੀ ਬਣਿਆ ਹੋਇਆ ਜੀ। ਇਸ ਤਰ੍ਹਾਂ ਫੋਰ ਸਾਈਡ ਹੈ ਜਿਹੜਾ ਕੱਟ ਵਰਕ ਹੈ ਔਰ ਵਿੱਚ ਜਿਹੜਾ ਵਰਕ ਕੀਤਾ ਹੋਇਆ। ਸੋ ਬਹੁਤ ਹੀ ਡਿਫਰੈਂਟ ਹੈ ਜਿਹੜੇ ਇਹ ਕੰਸੈਪਟ ਹੈ ਜੀ। ਨੈਕਸਟ ਹੈਗਾ ਜੀ ਬਿਲਕੁਲ ਮਾਊਸ ਪਰਪਲ ਜਿਹਾ ਸ਼ੇਡ ਹੈ ਇਹਦਾ। ਇਹ ਤੁਹਾਡੇ ਬਹੁਤ ਹੀ ਪਿਆਰਾ ਡਿਜ਼ਾਈਨ ਹੈ ਜੀ। ਇਹ ਇਹ ਬਿਲਕੁਲ ਫਿਟਿੰਗ ਦੇ ਅਕੋਰਡਿੰਗ ਬਣੂਗਾ। ਅਗਰ ਇਹ ਸੂਟ ਬਣਾਉਣਾ ਤਾਂ ਤੁਸੀਂ ਪਲੀਜ਼ ਸਟਿਚਿੰਗ ਦਾ ਜ਼ਰੂਰ ਧਿਆਨ ਰੱਖਿਓ ਕਿ ਜਿਹੜਾ ਆਪਾਂ ਸਟਿਚਿੰਗ ਕਰ ਸਕੀਏ, ਫੇਰ ਹੀ ਸੈੱਟ ਆਉਂਦਾ। ਸੋ ਇਸ ਤਰ੍ਹਾਂ ਚੌਕਸ ਦੇ ਨਾਲ ਨਾਲ ਜਾਂਦਾ ਜੀ, ਪੀਟਾ ਵਰਕ ਦਾ ਡਿਜ਼ਾਈਨ ਆ ਇਹ, ਉੱਪਰ ਤੱਕ ਹੈ ਜਿਹੜਾ ਇਸ ਤਰ੍ਹਾਂ ਵਰਕ ਜਾਂਦਾ ਹੈਗਾ ਇਹਦਾ। ਸੋ ਬਹੁਤ ਹੀ ਇਸ ਤਰ੍ਹਾਂ ਮਜੰਟਾ ਆਪਾਂ ਪੱਟੀ ਦਿੱਤੀ ਹੋਈ ਹੈ, ਬਹੁਤ ਹੀ ਡਿਫਰੈਂਟ ਜਿਹਾ ਕਲਰ ਕੰਬੀਨੇਸ਼ਨ ਹੈ, ਬਹੁਤ ਹੀ ਡਿਫਰੈਂਟ ਜਿਹਾ ਸੂਟ ਹੈ। ਸੋ ਇਸ ਤਰ੍ਹਾਂ ਤੁਸੀਂ ਕਰ ਸਕਦੇ ਹੋ ਔਰ ਇਹਦਾ ਗਲਾ ਹੈ ਔਰ ਇਹਦੀ ਬੈਕ ਵੀ ਸੇਮ ਬਣਦੀ ਹੈ ਜੀ। ਔਰ ਇਹਦੇ ਪੌਂਚੇ ਤੇ ਵੀ ਇਸੇ ਤਰ੍ਹਾਂ ਵਰਕ ਹੈਗਾ ਜੀ। ਔਰ ਇਹਦੇ ਦੁਪੱਟੇ ਤੇ ਆਪਾਂ ਬਨਾਰਸੀ ਜੈਪੁਰੀ ਪੱਟੀ ਲਾ ਕੇ ਇਹਨੂੰ ਲਟਕਣ ਦਿੱਤੇ ਹੋਏ ਆ। ਸੋ ਇਹ ਬਹੁਤ ਹੀ ਪਿਆਰਾ ਸੂਟ ਹੈ ਜੀ। ਕਲਰ ਕੰਬੀਨੇਸ਼ਨ ਵੀ ਇਹਦਾ ਬਹੁਤ ਹੀ ਡਿਫਰੈਂਟ ਜਿਹਾ ਹੈਗਾ, ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਦੁਪੱਟਾ ਜੀ ਇਹਦੇ ਨਾਲ ਔਰ ਇਹਦਾ ਇਹ ਬੈਕ ਹੈ ਜੀ, ਇਹ ਬੈਕ ਤੇ ਇੱਕ ਫਲਾਰ ਹੈ।
ਇਹ Peeta Work ਦਾ ਡਿਜ਼ਾਈਨ ਹੈ ਜੀ। ਸੋ ਬਹੁਤ ਹੀ ਸੋਹਣਾ ਵਰਕ ਹੈ। ਸੋ ਤੁਸੀਂ ਇਹਨੂੰ ਕਿਸੇ ਵੀ ਡਾਰਕ ਸ਼ੇਡ ਤੇ ਵੀ ਕਰਾ ਸਕਦੇ ਹੋ, ਜਿਵੇਂ ਇਹ ਲਾਈਟ ਹੈ ਨਾ ਨਾ ਟੂ ਡਾਰਕ ਹੈਗਾ। ਸੋ ਇਸ ਤਰ੍ਹਾਂ ਦਾ ਆਪਸ਼ਨ ਵੀ ਤੁਸੀਂ ਲੈ ਸਕਦੇ ਹੋ। ਸੋ ਜੀ, ਇਸੇ ਤਰ੍ਹਾਂ ਆਪਾਂ ਤੁਹਾਡੇ ਨਾਲ ਨਵੇਂ ਨਵੇਂ ਡਿਜ਼ਾਈਨਿੰਗ ਸ਼ੇਅਰ ਕਰਦੇ ਰਵਾਂਗੇ। ਸੋ ਬਣੇ ਰਹੋ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.